ਹੈਲੋ ਫਰੈਂਡਸ, ਅੱਜ ਅਸੀਂ ਜੰਗ ਦੌਰਾਨ ਸੁਰੱਖਿਅਤ ਰਹਿਣ ਲਈ ਅਪਣਾਈਆਂ ਜਾਣ ਵਾਲੀਆਂ ਹਦਾਇਤਾਂ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸਿਵਲ ਡਿਫੈਂਸ mock drill ਸੰਬੰਧੀ ਜਾਣਕਾਰੀ। ਗ੍ਰਹਿ ਮੰਤਰਾਲੇ, ਭਾਰਤ ਸਰਕਾਰ ਵੱਲੋਂ ਜਾਰੀ ਹਦਾਇਤਾਂ ਦੀ ਰੋਸ਼ਨੀ ਵਿੱਚ ਇਸ mock drill ਦਾ ਮੁੱਖ ਉਦੇਸ਼ ਨਾਗਰਿਕਾਂ, ਬੱਚਿਆਂ, ਔਰਤਾਂ ਅਤੇ ਬਜ਼ੁਰਗਾਂ ਨੂੰ ਜਾਣਕਾਰੀ ਦੇਣਾ ਹੈ। ਕਿਸੇ ਵੀ ਅਜਿਹੀ ਸਥਿਤੀ ਵਿੱਚ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਇਹ mock drill ਕਿਸੇ ਵੀ ਅਣਸੁਖਾਵੀਂ ਸਥਿਤੀ ਸਮੇਂ ਤਿਆਰੀ ਲਈ ਹੈ। ਇਹ ਰੈੱਡ ਵਾਰਨਿੰਗ ਸਾਈਨ ਦੀ ਪਹਿਚਾਣ। ਜੇਕਰ ਹਵਾਈ ਹਮਲੇ ਸੰਬੰਧੀ ਕੋਈ ਸੂਚਨਾ ਪ੍ਰਾਪਤ ਹੁੰਦੀ ਹੈ, ਤਾਂ ਆਪ ਜੀ ਨੂੰ ਇੱਕ ਸਾਇਰਨ ਸੁਣਾਈ ਦੇਵੇਗਾ, ਜਿਸ ਨੂੰ ਰੈੱਡ ਸਾਇਰਨ ਕਹਿੰਦੇ ਹਨ। ਇਹ ਸਾਇਰਨ 120 ਸਕਿੰਟ ਲਈ ਹੋਵੇਗਾ ਅਤੇ ਇਹ ਸਾਇਰਨ ਕੁਝ ਸਕਿੰਟਾਂ ਬਾਅਦ ਫਲੈਕਚੁਏਟ ਹੁੰਦਾ ਰਹੇਗਾ। ਰੈੱਡ ਸਾਇਰਨ ਦੀ ਆਵਾਜ਼ ਇਸ ਤਰ੍ਹਾਂ ਹੋਵੇਗੀ। ਜਦੋਂ ਸਾਰੀ ਸਥਿਤੀ ਨਾਰਮਲ ਹੋ ਜਾਂਦੀ ਹੈ, ਤਾਂ ਆਪ ਜੀ ਨੂੰ ਇੱਕ ਹੋਰ ਸਾਇਰਨ ਸੁਣਾਈ ਦੇਵੇਗਾ, ਜਿਸ ਨੂੰ ਗ੍ਰੀਨ ਸਾਇਰਨ ਕਹਿੰਦੇ ਹਨ। ਗ੍ਰੀਨ ਸਾਇਰਨ ਦੀ ਆਵਾਜ਼ ਇਸ ਤਰ੍ਹਾਂ ਹੋਵੇਗੀ। ਜਦੋਂ ਗ੍ਰੀਨ ਸਾਇਰਨ ਵੱਜਦਾ ਹੈ, ਤਾਂ ਇਸ ਦਾ ਮਤਲਬ ਸਥਿਤੀ ਨਾਰਮਲ ਹੋ ਗਈ ਹੈ। ਸੰਕਟ ਕਾਲ ਸਮੇਂ ਨਾਗਰਿਕਾਂ ਲਈ ਜ਼ਰੂਰੀ ਸੂਚਨਾ। ਹਵਾਈ ਹਮਲੇ ਤੋਂ ਬਚਾਓ ਲਈ ਸਾਵਧਾਨੀਆਂ। ਹਵਾਈ ਹਮਲੇ ਤੋਂ ਪਹਿਲਾਂ ਦੀ ਤਿਆਰੀ। ਲੋਕਾਂ ਨੂੰ ਹਵਾਈ ਹਮਲਾ ਸ਼ੁਰੂ ਹੋਣ ਅਤੇ ਖਤਮ ਹੋਣ ਦੇ ਸਾਇਰਨ ਦੀ ਆਵਾਜ਼ ਤੋਂ ਜਾਣੂ ਹੋਣਾ ਚਾਹੀਦਾ ਹੈ। ਹਵਾਈ ਹਮਲਾ ਸ਼ੁਰੂ ਹੋਣ ਭਾਵ ਰੈੱਡ ਵਾਰਨਿੰਗ ਦਾ ਸੰਦੇਸ਼ ਲੋਕਾਂ ਨੂੰ 2 ਮਿੰਟ ਰੁਕ-ਰੁਕ ਕੇ ਸਾਇਰਨ ਵਜਾ ਕੇ ਦਿੱਤਾ ਜਾਂਦਾ ਹੈ। ਹਵਾਈ ਹਮਲਾ ਖਤਮ ਹੋਣ ਦਾ ਸੰਦੇਸ਼ ਗ੍ਰੀਨ ਵਾਰਨਿੰਗ ਲਗਾਤਾਰ 2 ਮਿੰਟ ਸਾਇਰਨ ਵਜਾ ਕੇ ਦਿੱਤਾ ਜਾਂਦਾ ਹੈ। ਪਰਿਵਾਰ ਦੇ ਸਾਰੇ ਮੈਂਬਰਾਂ ਨੂੰ ਸੰਕਟ ਕਾਲ ਵੇਲੇ ਦੀਆਂ ਸਾਵਧਾਨੀਆਂ ਦੱਸ ਦਿੱਤੀਆਂ ਜਾਣ, ਜਿਵੇਂ ਰੇਤ, ਪਾਣੀ, ਫਸਟ ਏਡ ਆਦਿ ਸੰਬੰਧੀ। Civil defence control room, fire service, ਹਸਪਤਾਲ, ਬਿਜਲੀ ਦੇ ਦਫ਼ਤਰ ਅਤੇ ਫਸਟ ਏਡ ਆਦਿ ਟੈਲੀਫੋਨ ਨੰਬਰ ਯਾਦ ਰੱਖਿਆ ਜਾਵੇ। ਮਕਾਨ ਦੀਆਂ ਛੱਤਾਂ ਉੱਪਰੋਂ ਬਲਣ ਵਾਲਾ ਸਮਾਨ ਹਟਾ ਦਿੱਤਾ ਜਾਵੇ। ਘਰ ਦੇ ਵਿੱਚ ਰੇਤ ਅਤੇ ਪਾਣੀ ਦੀਆਂ ਬਾਲਟੀਆਂ ਭਰ ਕੇ ਰੱਖੀਆਂ ਜਾਣ। ਖਿੜਕੀਆਂ ਦੇ ਸ਼ੀਸ਼ੇ ਉੱਤੇ ਕਾਲੇ ਖਾਕੀ ਕਾਗਜ਼ ਲਗਾ ਦਿੱਤੇ ਜਾਣ। ਘਰ ਦੀਆਂ ਬੱਤੀਆਂ ਨੂੰ ਠੀਕ ਤਰ੍ਹਾਂ ਢੱਕ ਦਿੱਤਾ ਜਾਵੇ, ਤਾਂ ਜੋ ਰੌਸ਼ਨੀ ਬਾਹਰ ਨਾ ਨਿਕਲੇ। ਜੇਕਰ ਘਰ ਵਿੱਚ ਥਾਂ ਹੈ, ਤਾਂ ਮੋਰਚਾ ਬਣਾਇਆ ਜਾਵੇ। ਮੋਰਚਾ L, Z ਜਾਂ W ਦੀ ਸ਼ਕਲ ਦਾ ਬਣਾਇਆ ਜਾਵੇ, ਜਿਸ ਦੀ ਚੌੜਾਈ 2.5 ਫੁੱਟ ਅਤੇ ਡੂੰਘਾਈ 4.5 ਫੁੱਟ ਹੋਵੇ।
ਹਵਾਈ ਹਮਲੇ ਦੌਰਾਨ ਦੀ ਤਿਆਰੀ। ਜੇ ਤੁਸੀਂ ਖੁੱਲ੍ਹੇ ਮੈਦਾਨ ਵਿੱਚ ਹੋਵੋ, ਧਰਤੀ ਤੇ ਲੇਟ ਜਾਵੋ। ਕੂਹਣੀਆਂ ਧਰਤੀ ਤੇ ਲਾ ਕੇ ਛਾਤੀ ਨੂੰ ਉੱਪਰ ਚੁੱਕ ਲਵੋ। ਕੰਨਾਂ ਵਿੱਚ ਉਂਗਲੀਆਂ ਲੈ ਲਈਆਂ ਜਾਣ। ਦੰਦਾਂ ਵਿੱਚ ਰੁਮਾਲ, ਪੈਨਸਲ ਜਾਂ ਕੋਈ ਕੱਪੜਾ ਰੱਖਿਆ ਜਾਵੇ। ਧਿਆਨ ਮੂੰਹ ਥੱਲੇ ਵੱਲ ਕਰ ਲਓ। ਜੇ ਤੁਸੀਂ ਇਮਾਰਤ ਦੇ ਅੰਦਰ ਹੋਵੋ, ਬਿਜਲੀ ਨੂੰ ਮੇਨ ਤੋਂ ਬੰਦ ਕਰ ਦਿਓ। ਕੋਈ ਵੀ ਜਨਰੇਟਰ, ਸੋਲਰ, ਇਨਵਰਟਰ ਲਾਈਟ ਚੱਲਦੀ ਨਹੀਂ ਹੋਣੀ ਚਾਹੀਦੀ। ਜੇ ਨੁੱਕਰ ਨਾ ਮਿਲੇ ਤਾਂ ਦੀਵਾਰ ਦੇ ਅੰਦਰਲੇ ਪਾਸੇ ਖਲੋ ਜਾਵੋ। ਕਪਬੋਰਡ, ਹਾਰਡ ਬੈੱਡ, ਟੇਬਲ ਥੱਲੇ ਲੁਕ ਜਾਵੋ। ਜੇਕਰ ਕਮਰੇ ਵਿੱਚ ਥਾਂ ਨਹੀਂ ਹੈ ਤਾਂ ਮਕਾਨ ਦੀਆਂ ਪੌੜੀਆਂ ਥੱਲੇ ਖਾਲੀ ਥਾਂ ਵਿੱਚ ਲੁਕ ਜਾਵੋ। ਜੇ ਹਿਫਾਜ਼ਤੀ ਕਮਰਾ ਚੁਣਿਆ ਹੈ ਤਾਂ ਉੱਥੇ ਜਾ ਲੁਕੋ। ਹਵਾਈ ਹਮਲੇ ਦੌਰਾਨ ਦੀ ਤਿਆਰੀ। ਜਦੋਂ ਤੁਸੀਂ ਰੇਲ ਵਿੱਚ ਸਫ਼ਰ ਕਰਦੇ ਹੋਵੋ, ਰੇਲ ਦੇ ਡੱਬੇ ਦੇ ਸ਼ੀਸ਼ੇ ਦੀਆਂ ਖਿੜਕੀਆਂ ਖੋਲ੍ਹ ਦਿਓ। ਲੱਕੜ ਜਾਂ ਧਾਤ ਦੇ ਦਰਵਾਜ਼ੇ ਬੰਦ ਕਰ ਦਿਓ। ਜਿੰਨਾ ਨੀਵਾਂ ਹੋ ਸਕਦਾ ਹੈ ਹੋ ਜਾਵੋ। ਖਿੜਕੀਆਂ ਦੇ ਬਾਹਰ ਨਾ ਦੇਖੋ। ਰਾਤ ਦੇ ਸਮੇਂ ਰੇਲ ਦੇ ਡੱਬਿਆਂ ਦੀਆਂ ਬੱਤੀਆਂ ਬੰਦ ਕਰ ਦਿੱਤੀਆਂ ਜਾਣ। ਗਾਰਡ ਦੇ ਕਹੇ ਤੇ ਅਮਲ ਕਰੋ। ਜੇਕਰ ਤੁਸੀਂ ਮੋਟਰ ਕਾਰ ਵਿੱਚ ਹੋ, ਮੋਟਰ ਕਾਰ ਨੂੰ ਖੱਬੇ ਹੱਥ ਸੜਕ ਤੋਂ ਉਤਾਰ ਕੇ ਖੜ੍ਹੀ ਕਰ ਦਿਓ। ਸ਼ੀਸ਼ੇ ਥੱਲੇ ਕਰ ਦਿਓ ਅਤੇ ਆਪ ਸਵਾਰੀਆਂ ਖੁੱਲ੍ਹੇ ਮੈਦਾਨ ਵਿੱਚ ਦੱਸੇ ਹੋਏ ਤਰੀਕੇ ਮੁਤਾਬਿਕ ਲੇਟ ਜਾਵੋ। ਮੋਟਰ ਦੀ ਚਾਬੀ ਜਿਸ ਨਾਲ ਸਟਾਰਟ ਕੀਤਾ ਜਾਂਦਾ ਹੈ, ਮੋਟਰ ਵਿੱਚ ਹੀ ਰਹਿਣ ਦਿੱਤੀ ਜਾਵੇ। ਦੱਸੀਆਂ ਹਿਦਾਇਤਾਂ ਦੀ ਪਾਲਣਾ ਕਰੋ ਤੇ ਸੁਰੱਖਿਅਤ ਰਹੋ। ਧੰਨਵਾਦ।